ਦੇਖੋ, ਪਿਛਲੇ 5 ਸਾਲਾਂ 'ਚ ਮੁੱਦੇ ਬਦਲੇ ਤਾਂ ਹੈ ਨਹੀਂ ਜੀ, ਉਹੀ ਮੁੱਦੇ ਨੇ ਜਿਹੜੇ ਪਹਿਲਾਂ ਸੀ, ਉਹੀ ਭ੍ਰਿਸ਼ਟਾਚਾਰ ਹੈ। ਸਭ ਤੋਂ ਬੜਾ ਮੁੱਦਾ ਜਿਹੜੀ ਆ, ਸਭ ਤੋਂ ਰੂਟ ਕਾਜ਼ ਹੈ ਹਰੇਕ ਮੁੱਦੇ ਦਾ, ਉਹ ਭ੍ਰਿਸ਼ਟਾਚਾਰ ਹੈ। ਤੇ ਭ੍ਰਿਸ਼ਟਾਚਾਰ ਤੋਂ ਉਤਪੰਨ ਹੁੰਦੀ ਹੈ ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਤੋਂ ਉਤਪੰਨ ਹੁੰਦੀ ਹੈ ਕੈਂਸਰ ਦੀ ਸਮੱਸਿਆ, ਭ੍ਰਿਸ਼ਟਾਚਾਰ ਤੋਂ ਉਤਪੰਨ ਹੁੰਦਾ ਸਾਡੀ ਜਿਹੜੀ ਇੰਡਸਟਰੀ ਇੱਥੇ ਕੋਈ ਹੈ ਨਹੀਂ, ਭ੍ਰਿਸ਼ਟਾਚਾਰ ਤੋਂ ਜਿਹੜੇ ਧੂਰੀ ਗੰਨਾ ਮਿੱਲ ਹੈ, ਜੇ ਪੈਸੇ ਨਹੀਂ ਮਿਲਦੇ ਕਿਸਾਨਾਂ ਨੂੰ ਉਹਨਾਂ ਦੇ ਆਪਣੀ ਫਸਲ ਦੇ, ਤਾਂ ਉਹ ਵੀ ਭ੍ਰਿਸ਼ਟਾਚਾਰ ਤੋਂ ਹੀ ਹੈ। ਤੋ ਸਾਰਾ ਕੁਛ ਨਹੀਂ ਬਦਲਿਆ। ਤੁਸੀਂ ਮੈਂ ਦੇਖਿਆ ਵੀ ਹੁਣ ਮੈਂ ਸਵੇਰੇ ਮਲੇਰਕੋਟਲੇ ਸੀ, ਰਾਹ 'ਚ ਅਸੀਂ ਧੂਰੀ ਸੰਗਰੂਰ ਹੁੰਦੇ ਹੋਏ ਇੱਥੇ ਪਹੁੰਚੇ ਹਾਂ। ਹਰ 10 ਕਿਲੋਮੀਟਰ ਬਾਅਦ ਇੱਕ ਬੇਨੜਾ ਪਿੰਡ ਹੈ, ਉੱਥੇ ਵੀ ਰੁਕੇ ਸੀ। ਬਾਈ ਜੀ, ਹਰ 10 ਕਿਲੋਮੀਟਰ ਬਾਅਦ ਸਮੱਸਿਆ ਬਦਲਦੀ ਹੈ। ਸੋ ਜਿੱਥੇ ਜਿੱਥੇ ਹੁਣ ਜਿਵੇਂ ਅਸੀਂ ਇੱਥੇ ਆਏ ਹਾਂ, ਜਿਹੜੇ ਲੋਕ ਇੱਥੋਂ ਦੇ ਸਾਡੇ ਵਸਨੀਕ ਨੇ, ਜਿਹੜੀਆਂ ਸਮੱਸਿਆਵਾਂ ਚੋਂ ਇੱਥੇ ਨਿਕਲ ਰਹੇ ਨੇ, ਉਹ ਮੁੱਦਾ ਅਲੱਗ ਹੋ ਜਾਂਦਾ। ਬੜਾ ਮੁੱਦਾ ਸਭ ਤੋਂ ਵੱਡਾ ਜਿਹੜਾ ਅਸੀਂ ਦੇਖ ਰਹੇ ਹਾਂ, ਭ੍ਰਿਸ਼ਟਾਚਾਰ ਤੋਂ ਵੱਡਾ ਮੁੱਦਾ ਕੋਈ ਨਹੀਂ ਜੀ। 2014 'ਚ ਉਦੋਂ ਲੋਕ ਕਹਿੰਦੇ ਸੀ ਉੱਥੇ ਹੀ ਕਿਉਂ ਲੜੇ, ਵੀ ਹੁਣ ਜਦੋਂ ਭਾਈ ਬਾਦਲਾਂ ਦੇ ਵਿਰੁੱਧ ਕੋਈ ਖੜਦਾ ਹੀ ਨਹੀਂ ਸੀ। ਇੱਥੋਂ ਦਾ MP ਹੈ ਜਿਹੜਾ bhagwant maan, ਇਹਨੂੰ ਆਫਰ ਹੋਈ ਸੀ ਸੀਟ ਬਠਿੰਡੇ ਦੀ, 3 ਵਾਰ ਕੇਜਰੀਵਾਲ ਨੇ ਮਿੰਨਤਾਂ ਕੀਤੀਆਂ ਉੱਥੇ ਖੜ੍ਹ ਜਾ, ਨਾ ਮੈਂ ਤਾਂ ਨਹੀਂ ਖੜਦਾ, ਮੈਂ ਆਪਣੇ ਹੋਮ ਟਾਊਨ 'ਚ ਖੜੂੰਗਾ। ਉਦੋਂ ਜਦੋਂ ਕੋਈ ਨਹੀਂ ਖੜਿਆ, ਉਦੋਂ ਜੱਸੀ ਜਸਰਾਜ ਨੂੰ ਮੌਕਾ ਦਿੱਤਾ, ਕਹਿੰਦੇ ਜੀ ਜੱਸੀ ਜੀ ਖੜ੍ਹ ਜਾਓਗੇ ਤੁਸੀਂ। ਉਹ ਸਾਡਾ ਮੁਕਾਬਲਾ congress ਨਾਲ ਹੈ, ਜਿਹਦਾ ਰਾਜ ਹੁੰਦਾ ਆ, ਅਸਲ 'ਚ ਉਹਦੇ ਨਾਲ ਸਾਰਾ ਸਿਸਟਮ ਚੱਲਦਾ। ਅੱਜ captain amrinder ਸਿੰਘ ਦੀ ਕਰਪਟ ਸਰਕਾਰ ਦਾ ਰਾਜ ਹੈ। ਉਹ ਅਮਰਿੰਦਰ ਸਿੰਘ ਜਿਹੜਾ ਗੁਟਕੇ ਦੀਆਂ ਸਹੁੰਆਂ ਖਾ ਕੇ ਮੁੱਕਰ ਜਾਂਦਾ, ਉਹ ਅਮਰਿੰਦਰ ਸਿੰਘ ਜਿਹੜਾ ਸਾਡੇ ਪੰਜਾਬੀ ਨੌਜਵਾਨਾਂ ਨੂੰ ਸਮਾਰਟਫੋਨ ਦੇ ਲੋਲੀਪੌਪ ਦਿੰਦਾ, ਉਹ ਅਮਰਿੰਦਰ ਸਿੰਘ ਜਿਹੜਾ ਕਹਿੰਦਾ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਤੇ ਕਿਸਾਨਾਂ ਦੀ ਸਭ ਤੋਂ ਜ਼ਿਆਦਾ ਆਤਮ ਹੱਤਿਆ ਇਸ ਏਰੀਏ 'ਚ ਹੋ ਰਹੀ ਹੈ। ਰੋਜ਼ ਦੇਖ ਲਿਓ, ਦੋ ਤਿੰਨ ਦੋ ਤਿੰਨ ਆਉਂਦੇ, ਕਈ ਐਸੇ ਨੇ ਜਿਹੜੇ ਰਿਪੋਰਟ ਹੀ ਨਹੀਂ ਕਰਦੇ, ਕਈ ਦੱਬ ਲੈਂਦੇ ਨੇ, ਉਹ ਅੰਕੜੇ ਹੀ ਨਹੀਂ ਬਾਹਰ ਦਿੰਦੇ ਵੀ ਕਿਤੇ ਜ਼ਿਲ੍ਹਾ ਬਦਨਾਮ ਨਾ ਹੋ ਜੇ। ਕਈ ਐਸੇ ਗੁਪਤ ਅੰਕੜੇ ਹੁੰਦੇ ਨੇ। ਸਭ ਤੋਂ ਜ਼ਿਆਦਾ ਕਿਸਾਨ ਆਤਮ ਹੱਤਿਆ ਇੱਥੇ। ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਕਿਹੜੇ ਕਿਸਾਨ ਦਾ ਕਰਜ਼ਾ ਮਾਫ ਹੋ ਗਿਆ ਯਾਰ? ਰਾਜਾ ਜੀ ਨੂੰ ਅਰੂਸਾ ਤੋਂ ਵੇਲ ਮਿਲੇ ਤਾਂ ਉਹਨਾਂ ਨੂੰ ਪੰਜਾਬ ਦਿਸੇ। ਪਰਿਵਾਰ ਤਾਂ ਉਹੀ ਹੈ ਨਾ, sukhbir badal, ਪ੍ਰਕਾਸ਼ ਸਿੰਘ ਬਾਦਲ, ਸੁਖਦੇਵ ਢੀਂਡਸਾ, ਇੱਧਰ ਪਰਮਿੰਦਰ ਢੀਂਡਸਾ, ਕੱਲ੍ਹ ਨੂੰ ਛੋਟਾ ਢੀਂਡਸਾ ਇੱਕ ਹੋਰ ਤਿਆਰ ਕਰ ਰਹੇ ਹੋਣੇ ਆ। ਬਾਈ ਕਿੱਥੇ ਮੁਕਤੀ ਮਿਲੂਗੀ? ਕੀ ਰਜਵਾੜਿਆਂ ਕੋਲ ਹੀ ਸੱਤਾ ਰਹੂਗੀ? ਕੀ ਕਿਸੇ ਦੇ ਵਿਆਹ ਤੇ ਜਾ ਕੇ 500 ਰੁਪਏ ਦਾ ਸ਼ਗਨ ਦੇਣ ਨਾਲ ਢੀਂਡਸਾ ਜੀ ਅਮਰ ਹੋ ਜਾਣਗੇ? Apply your brains, we have to think. ਸਾਨੂੰ ਖੜਨਾ ਪਊਗਾ। ਇਹ ਰਜਵਾੜਿਆਂ ਨੂੰ ਕਹੋ ਐਂ ਕਰੋ ਯਾਰ, ਤੁਹਾਨੂੰ ਚੱਟੀ ਚੜੀ ਆ ਸੇਵਾ ਕਰਨ ਦੀ, ਕਿਉਂ ਕਿਸਾਨ ਆਤਮ ਹੱਤਿਆ ਹੋ ਜਾਂਦੀ ਹੈ ਇੱਥੇ? bhagwant maan ਦੀ ਗੱਲ ਕਰਦੇ ਹੋ ਬਾਈ, ਉਹਨੂੰ ਕਹੋ ਐਂ ਦੱਸ ਵੀ ਮਾਂ ਦੀ ਸਹੁੰ ਖਾ ਕੇ ਤੈਨੂੰ ਕੀ ਲੋੜ ਪੈ ਰਹੀ ਹੈ ਨਸ਼ੇ ਛੱਡਣ ਦੀ ਯਾਰ? ਦੇਖੋ, ਪੰਜਾਬ ਦੀ ਮਜਬੂਰੀ ਵੀ ਹੈ ਤੇ ਪੰਜਾਬ ਦੀ ਜ਼ਰੂਰਤ ਵੀ ਹੈ ਤੇ ਪੰਜਾਬ ਨੂੰ ਲੋੜ ਵੀ ਹੈ। ਜਿਵੇਂ ਉਸ ਟਾਈਮ ਵੀ ਇੱਕ ਇਹਨਾਂ ਨੂੰ ਈਮੇਲਾਂ ਲਿਖੀਆਂ ਨੇ ਕੇਜਰੀਵਾਲ ਨੂੰ, ਇਹਨਾਂ ਨੂੰ ਸਾਰਿਆਂ ਨੂੰ, ਉਹ ਮੈਂ ਕਿਹਾ ਸਾਡੀ ਮਜਬੂਰੀ ਹੈ ਪੰਜਾਬ ਦੀ ਕਿ ਸਾਡੇ ਕੋਲ ਤੀਜਾ ਬਦਲ ਨਹੀਂ ਹੈਗਾ, ਇਸ ਚੀਜ਼ ਦਾ ਨਜਾਇਜ਼ ਫਾਇਦਾ ਨਾ ਚੱਕੋ, ਸਾਡੀ ਮਜਬੂਰੀ ਹੈ ਕਿ ਕਿਹੜੇ ਸਰਮਾਏਦਾਰ ਪਾਰਟੀਆਂ ਦੇ ਲੀਡਰ ਸੀਗੇ ਸਾਰੇ।
ਆ ਟਕਸਾ
congress 'ਚ ਹੋਏ, aam adami party 'ਚ ਹੋਏ।
ਇਹ ਸਰਮਾਏਦਾਰ ਪਾਰਟੀ ਕਿੱਥੇ ਸੀ? aam adami party ਦਾ ਸਰਮਾਏਦਾਰ ਵਿੱਚ ਵਾੜ ਕੇ ਇਹਦਾ ਨਾਸ ਮਾਰਿਆ ਗਿਆ।
ਸ਼੍ਰੋਮਣੀ akali dal ਤਾਂ ਰਹੀ ਹੈ ਜੀ। ਉਹਨਾਂ ਆਲ ਪਾਲ।
ਸਰਮਾਏਦਾਰ, ਇਹ ਜੇ ਕਿਤੇ ਆਮ ਵਲੰਟੀਅਰਾਂ ਨੂੰ ਟਿਕਟਾਂ ਮਿਲੀਆਂ ਹੁੰਦੀਆਂ, ਸੱਚੇ ਸੁੱਚੇ ਲੋਕਾਂ ਨੂੰ, ਜਜ਼ਬੇ ਵਾਲਿਆਂ ਨੂੰ, ਐਜੂਕੇਟਿਡ ਲੋਕਾਂ ਨੂੰ, ਪੰਜਾਬ ਦਾ ਦਰਦ ਨਸ-ਨਸ ਚ ਲਏ ਹੋਏ ਲੋਕਾਂ ਨੂੰ ਟਿਕਟਾਂ ਮਿਲੀਆਂ ਹੁੰਦੀਆਂ, ਅੱਜ ਸਾਨੂੰ ਇਹ ਨੌਬਤ ਨਹੀਂ ਸੀ ਆਉਣੀ ਕਿ bhagwant maan ਦੇ ਖਿਲਾਫ ਖੜਦੇ। ਸ਼ਾਇਦ ਜਦੋਂ 4 ਟਿਕਟਾਂ, 4 ਐਮਪੀ ਸਾਡੇ ਉਦੋਂ ਆ ਗਏ ਸੀ, ਦਾਅਵੇ ਨਾਲ ਕਹਿਣਾ 13 ਐਮਪੀ ਅੱਜ ਆਉਣੇ ਸੀ। ਅੱਜ ਉਹ 4 ਤੋਂ ਕਿੰਨੇ ਘਟਣਗੇ ਇਹ ਤੁਸੀਂ ਦੇਖਦੇ ਜਾਇਓ। ਅਸੀਂ ਕਾਹਦੇ ਪਿੱਛੇ ਲੜ ਰਿਹਾ ਸਾਡਾ ਨੌਜਵਾਨ? ਦੇਖੋ, ਇੱਕ ਬੱਚਿਆਂ ਨੂੰ ਸਾਡਿਆਂ ਨੂੰ ਆਦਤ ਪੈ ਗਈ ਵਿਆਹਾਂ 'ਚ ਗੋਲੀਆਂ ਚਲਾਉਣ ਦੀ। ਆਪਣੀ ਮਾਂ ਨੂੰ ਠੋਕ ਦਿੰਦੇ, ਆਪਣੇ ਭਰਾ ਜੀ ਦਾ ਵਿਆਹ ਹੁੰਦਾ ਉਹਨੂੰ ਠੋਕ ਦਿੰਦੇ, ਆਪਣੀ ਭਰਜਾਈ ਨੂੰ ਠੋਕ ਦਿੰਦੇ। ਕੋਈ ਕਹਿੰਦਾ ਮਿੱਤਰਾਂ ਨੂੰ ਸ਼ੌਂਕ ਗੋਲੀਆਂ ਚਲਾਉਣ ਦਾ, ਕੋਈ ਕਹਿੰਦਾ ਐ ਠੋਕ ਦੂੰ, ਉਹ ਠੋਕ ਦੂੰ, ਮੇਰੇ ਕੋਲ ਆਹ ਮਾਊਜਰ ਤੇ ਉਹ।